ਪੀੜਤ ਰੁਪਿੰਦਰ ਸਿੰਘ ਅਨੁਸਾਰ ਸੋਲਾਂ ਜੁਲਾਈ ਦੀ ਰਾਤ ਲਗਭਗ ਦਸ ਵਜੇ ਮਿਡਲਫੀਲਡ ਰੋਡ ਤੇ ਸਥਿਤ ਸਕਾਰਬਰੋ ਗੁਰਦੁਆਰਾ ਸਾਹਿਬ ਤੋਂ ਘਰ ਜਾਂਦੇ ਸਮੇਂ ਰੁਪਿੰਦਰ ਸਿੰਘ ਤੇ ਹਮਲਾ ਕੀਤਾ ਗਿਆ। ਉਸ ਦੀ ਦਸਤਾਰ ਅਣਪਛਾਤੇ ਵਿਅਕਤੀ ਹਮਲੇ ਤੋਂ ਬਾਅਦ ਨਾਲ ਲੈ ਗਏ। ਰੁਪਿੰਦਰ ਸਿੰਘ ਨੇ ਨੌਂ ਇੱਕ ਇੱਕ ਤੇ ਕਾਲ ਕੀਤੀ ਤਾਂ ਪੁਲਿਸ ਮੌਕੇ ਤੇ ਪੁੱਜੀ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
He suddenly snatched it and ran away. I couldn't like, I didn't know if he could have come from the, you know, from my face, then I could have defended myself, but
Mm-hmm.
he came from behind.
Yeah.
And for us, for Sikh community, for Indians, uh, we feel so bad, like the turban, and it's our, you know, uh, religious, it belongs to religious past history and everything. So for me, it's my crown. Turban is my crown, and they took it away. And in that moment, I couldn't do anything. I felt so powerless.
Mm-hmm.
W S O ਅਨੁਸਾਰ ਇਸੇ ਤਰ੍ਹਾਂ ਦੀ ਘਟਨਾ ਪੱਚੀ ਜੁਲਾਈ ਨੂੰ ਓਨਟਾਰੀਓ ਦੇ ਪੀਟਰਬਰੋ ਵਿੱਚ ਵਾਪਰੀ, ਜਿੱਥੇ ਇੱਕ ਸਿੱਖ ਵਿਅਕਤੀ ਤੇ ਥੁੱਕਿਆ ਗਿਆ ਅਤੇ ਉਸ ਦੀ ਦਸਤਾਰ ਦਾ ਅਪਮਾਨ ਕੀਤਾ ਗਿਆ। ਪੀਟਰਬਰੋ ਪੁਲਿਸ ਵੱਲੋਂ ਇਸ ਘਟਨਾ ਨੂੰ ਨਫ਼ਰਤੀ ਅਪਰਾਧ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ। ਪੁਲਿਸ ਮੁਤਾਬਕ ਇਹ ਹਮਲਾ ਹੰਟਰ ਸਟਰੀਟ ਈਸਟ ਅਤੇ ਮਾਰਕ ਸਟਰੀਟ ਤੇ ਰਾਤ ਬਾਰਾਂ ਵਜੇ ਹੋਇਆ। ਡਬਲਯੂ ਐਸ ਓ ਦਾ ਕਹਿਣਾ ਹੈ ਕਿ ਉਹ ਇਨ੍ਹਾਂ ਮਾਮਲਿਆਂ ਕਾਰਨ ਚਿੰਤਤ ਹਨ। ਡਬਲਯੂ ਐਸ ਓ ਮੁਤਾਬਕ ਕੈਨੇਡੀਅਨ ਸੱਜੇ ਪੱਖੀ ਨਫ਼ਰਤੀ ਸਮੂਹ ਸੋਸ਼ਲ ਮੀਡੀਆ ਖਾਤਿਆਂ ਦੁਆਰਾ ਸਿੱਖ ਵਿਰੋਧੀ ਨਫ਼ਰਤ ਸਮੱਗਰੀ ਨੂੰ ਆਨਲਾਈਨ ਵਧਾ ਰਹੇ ਹਨ ਅਤੇ ਉਤਸ਼ਾਹਿਤ ਕਰ ਰਹੇ ਹਨ।
I think it's important to start tracking anti-Sikh hate, as it were. Uh, we're, we don't actually have many statistics on anti-Sikh hate. We see that sort of lumped in with South Asian. Uh, but from what we're seeing, this hate is targeting members of the Sikh community very specifically. And we really do need law enforcement to step up and provide the support that's needed. Uh, and this is not just, you know, one community or two communities. We're seeing it across the board, small communities, big communities.
ਇੱਕ ਬਿਆਨ ਵਿੱਚ ਡਬਲਯੂ ਐਸ ਓ ਦੇ ਪ੍ਰਧਾਨ ਦਾਨਿਸ਼ ਸਿੰਘ ਨੇ ਕਿਹਾ ਕਿ ਸਾਨੂੰ ਚਿੰਤਾ ਹੈ ਕਿ ਪੈਦਾ ਕੀਤੇ ਜਾ ਰਹੇ ਜ਼ਹਿਰੀਲੇ ਮਾਹੌਲ ਨਾਲ ਸਿੱਖਾਂ ਉੱਤੇ ਹੋਰ ਹਮਲੇ ਹੋ ਸਕਦੇ ਹਨ। ਅਸੀਂ ਆਪਣੀਆਂ ਚਿੰਤਾਵਾਂ ਨੂੰ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਦੱਸਾਂਗੇ ਅਤੇ ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਇਹਨਾਂ ਅਪਰਾਧਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਗੇ ਅਤੇ ਮੁਕੱਦਮਾ ਚਲਾਉਣਗੇ। ਡਬਲਯੂ ਐਸ ਓ ਨੇ ਅਪੀਲ ਕੀਤੀ ਹੈ ਕਿ ਕਿਸੇ ਵੀ ਵਿਅਕਤੀ ਜਿਸ ਨੇ ਨਫ਼ਰਤ ਜਾਂ ਵਿਤਕਰੇ ਦਾ ਅਨੁਭਵ ਕੀਤਾ ਹੈ ਜਾਂ ਦੇਖਿਆ ਹੈ, ਉਹ ਪੁਲਿਸ ਨੂੰ ਅਤੇ ਡਬਲਯੂ ਐਸ ਓ ਦੀ ਵੈਬਸਾਈਟ ਰਾਹੀਂ ਇਸ ਦੀ ਰਿਪੋਰਟ ਕਰਨ।